ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ farming ਦੇ ਵਿੱਚ। ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ, ਤੇ ਅੱਜ ਗੱਲ ਕਰਾਂਗੇ ਆਪਾਂ ਕਣਕ ਦੇ ਰੇਟਾਂ ਦੀ, ਜੋ ਬਈ ਲਗਾਤਾਰ ਉਛਾਲ ਦੇ ਵਿੱਚ ਜਾ ਰਹੇ ਨੇ। ਬਾਹਰਲੀਆਂ ਸਟੇਟਾਂ ਦੀਆਂ ਮੰਡੀਆਂ ਦੇ ਵਿੱਚ ਕੋਈ ਦੋ ਦੋ ਤਿੰਨ ਤਿੰਨ ਢੇਰੀਆਂ ਅਠਾਈ ਸੌ ਉਨੱਤੀ ਸੌ ਦੇ ਭਾਅ ਦੇ ਵਿੱਚ ਅੱਜ ਵਿਕੀਆਂ। ਨੀਮਚ ਮੰਡੀ ਅੱਜ ਤਿੰਨ ਹਜ਼ਾਰ ਤੱਕ ਵੀ ਪਹੁੰਚੀ ਹੈ। ਪਰ ਜੇ ਆਪਾਂ ਐਵਰੇਜ ਰੇਟ ਦੀ ਗੱਲ ਕਰੀਏ, ਐਵਰੇਜ ਰੇਟ ਬਾਈ ਸਤਾਈ ਸੌ ਰੁਪਈਏ, ਸਤਾਈ ਸੌ, ਸਾਢੇ ਸਤਾਈ ਸੌ ਰੁਪਈਏ ਤੱਕ ਅੱਜ ਸਥਿਰ ਰਿਹਾ। ਹੁਣ ਜਿਵੇਂ ਗੱਲ ਕਰੀਏ ਦਿੱਲੀ ਮੰਡੀ ਦੀ, ਇੱਥੇ ਸਤਾਈ ਸੌ ਚਾਲੀ ਰਿਹਾ ਜੀ। ਡਾਬਰਾ ਮੰਡੀ, ਇੱਥੇ ਵੀ ਕੋਈ ਵੱਡਾ ਬਦਲ ਫੇਰ ਨਹੀਂ ਵੇਖਣ ਨੂੰ ਮਿਲਿਆ, ਇਹ ਵੀ ਛੱਬੀ ਸੌ ਨੱਬੇ ਸਤਾਈ ਸੌ ਰੁਪਈਏ ਦੇ ਰੇਂਜ ਦੇ ਵਿੱਚ ਅੱਜ ਵੇਖਣ ਨੂੰ ਮਿਲਿਆ। ਉਸ ਤੋਂ ਬਾਅਦ ਰਾਜਕੋਟ ਮੰਡੀ ਗੁਜਰਾਤ ਦੀ ਜੀ, ਇਹ ਪੱਚੀ ਸੌ ਤੋਂ ਤਿੰਨ ਹਜ਼ਾਰ ਰੁਪਈਏ ਵਿੱਚ। ਫਿਰ ਆਉਂਦੀ ਹੈ ਪਟਨਾ ਮੰਡੀ ਸਾਢੇ ਛੱਬੀ ਸੌ। ਜੇ ਆਪਾਂ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਸਤਾਈ ਸਾਢੇ ਸਤਾਈ ਸੌ ਰੁਪਈਏ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਵੀ ਇੱਕ ਇੱਕ ਦੋ ਦੋ ਢੇਰੀਆਂ ਵੇਖਣ ਨੂੰ ਮਿਲੀਆਂ, ਪਰ ਜਿਹੜਾ ਐਵਰੇਜ ਰੇਟ ਰਿਹਾ ਉਹ ਛੱਬੀ ਸੌ ਰੁਪਈਏ ਰਿਹਾ। ਜਿਵੇਂ ਹੁਣ ਖੰਨਾ ਮੰਡੀ ਸੀ, ਉੱਥੇ ਵੀ ਛੱਬੀ ਸੌ ਹੈ। ਅੰਮ੍ਰਿਤਸਰ ਮੰਡੀ, ਉੱਥੇ ਵੀ ਛੱਬੀ ਸੌ ਹੈ। ਕੋਟਕਪੂਰਾ ਮੰਡੀ, ਇੱਥੇ ਪੱਚੀ ਸੌ ਅੱਸੀ ਰੁਪਈਏ ਹੈ ਜੀ। ਉਸ ਤੋਂ ਬਾਅਦ ਆਉਂਦੀ ਬੁਲੰਦਸ਼ਹਿਰ ਪੱਚੀ ਸੌ ਤੀਹ ਰੁਪਈਏ, ਜਬਲਪੁਰ ਪੱਚੀ ਸੌ ਅੱਸੀ ਰੁਪਈਏ, ਗੰਗਾ ਨਗਰ ਪੱਚੀ ਸੌ ਪੰਤਾਲੀ ਰੁਪਈਏ। ਹੁਣ ਗੱਲ ਕਰਦੇ ਆਪਾਂ ਸਰ੍ਹੋਂ ਦੇ ਰੇਟਾਂ ਦੀ। ਇੱਥੇ ਸਰ੍ਹੋਂ ਦੇ ਰੇਟ ਜੀ ਹੁਣ ਛਿਆਹਠ ਸੌ ਰੁਪਈਏ ਦੀ ਰੇਂਜ 'ਚ ਪਹੁੰਚ ਚੁੱਕੇ ਆ। ਜੋ ਕੱਲ੍ਹ ਦਾ ਰੇਟ ਸੀਗਾ ਉੱਥੇ ਸਥਿਰ ਰੇਟ ਬਣੇ ਹੋਏ ਆ। ਭਰਤਪੁਰ ਮੰਡੀ ਬਾਹਠ ਸੌ ਪੈਂਤੀ, ਦਿੱਲੀ ਮੰਡੀ ਸਾਢੇ ਚੌਂਹਠ ਸੌ ਰੁਪਈਏ ਰਿਹਾ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਮੁਕਤਸਰ ਮੰਡੀ, ਇੱਥੇ ਲੱਗਿਆ ਜੀ ਬਾਹਠ ਸੌ ਰੁਪਈਏ। ਫਿਰ ਆਉਂਦੀ ਹੈ ਕੋਟਕਪੂਰਾ ਮੰਡੀ, ਇੱਥੇ ਲੱਗਿਆ ਉਣਾਹਠ ਸੌ ਅਤੇ ਅੱਸੀ ਰੁਪਈਏ ਜੀ। ਫਿਰ ਆਉਂਦੀ ਹੈ ਜੀ ਦੌਲਤਪੁਰ ਮੰਡੀ ਤਰੇਹਠ ਸੌ ਪਝੱਤਰ ਰੁਪਈਏ, ਗੋਇਲਕੋਟਾ ਸਾਢੇ ਚੌਂਹਠ ਸੌ ਜੀ। ਉਸ ਤੋਂ ਬਾਅਦ ਆਉਂਦੀ ਹੈ ਬਰਵਾਲਾ ਮੰਡੀ ਇਕਾਹਠ ਸੌ ਪੱਚੀ। ਜੇ ਓਵਰਆਲ ਆਪਾਂ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਸਾਢੇ ਚੌਂਹਠ ਸੌ ਰੁਪਈਏ ਪਲੱਸ ਜੀ ਐਸ ਟੀ ਬਿਆਲੀ ਪਰਸੈਂਟ ਵਾਲਾ ਲੱਗਿਆ ਜੀ। ਜੇ ਗੱਲ ਕਰੀਏ ਹਰਿਆਣੇ ਦੀਆਂ ਮੰਡੀਆਂ ਦੀ, ਹਰਿਆਣੇ ਦੀਆਂ ਮੰਡੀਆਂ ਵੀ ਅੱਜ ਸਾਢੇ ਚੌਂਹਠ ਸੌ ਪੈਂਹਠ ਸੌ ਦੀ ਰੇਂਜ ਦੇ ਵਿੱਚ ਅੱਜ ਵੇਖਣ ਨੂੰ ਮਿਲੀਆਂ। ਅਤੇ ਜੇ ਓਵਰਆਲ ਮਾਰਕੀਟ ਦਾ ਰੇਟ ਗੱਲ ਕਰੀਏ, ਓਵਰਆਲ ਮਾਰਕੀਟ ਦਾ ਰੇਟ ਅੱਜ ਅਠਵੰਜਾ ਸੌ ਤੀਹ ਰੁਪਈਆਂ ਤੋਂ ਲੈ ਕੇ ਛਿਆਹਠ ਸੌ ਰੁਪਈਏ ਤੱਕ ਅੱਜ ਸਥਿਰ ਕੀਤਾ ਹੈ। ਹੁਣ ਆਉਂਦੀ ਨਰੇਲਾ ਮੰਡੀ, ਇੱਥੇ ਲੱਗਿਆ ਬਾਹਠ ਸੌ ਅੱਸੀ ਰੁਪਈਏ ਜੀ। ਫਿਰ ਆਉਂਦੀ ਜੀ ਹਿਸਾਰ ਮੰਡੀ, ਇੱਥੇ ਲੱਗਿਆ ਚੌਂਹਠ ਸੌ ਰੁਪਈਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਨੀਮਚ ਮੰਡੀ, ਇੱਥੇ ਲੱਗਿਆ ਚੌਂਹਠ ਸੌ ਵੀਹ ਰੁਪਈਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਟੋਹਾਣਾ ਮੰਡੀ, ਇੱਥੇ ਲੱਗਿਆ ਬਾਹਠ ਸੌ ਅਤੇ ਅੱਸੀ ਰੁਪਈਏ। ਇਹ ਤਾਂ ਸੀਗੇ ਜੀ ਅੱਜ ਦੇ ਰੇਟ। ਜੇ ਆਪਣੀ ਦਿੱਤੀ ਜਾਣਕਾਰੀ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।